ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖ ਲਓ ਜੀ, ਇਹਨਾਂ ਦਾ ਧੱਕਾ ਦੇਖ ਲਓ ਜੀ, ਇਹਨਾਂ ਨੇ ਸਰਕਾਰ ਦਾ ਧੱਕਾ ਦੇਖ ਲਓ, ਇਹਨਾਂ ਦਾ ਧੱਕਾ ਦੇਖ ਲਓ ਸਰਕਾਰ ਦਾ।
ਮੇਰੀ ਗੱਲ ਸੁਣੋ। ਛੱਡੋ ਯਾਰ। ਦੱਸੋ ਕਿਹੜਾ ਬੰਦਾ? ਇੱਕ ਮਿੰਟ ਦੱਸੋ।
ਓ ਯਾਰ, ਪਿੰਡ ਦੇ ਜਿੱਦਾਂ ਮਰਜ਼ੀ ਸਾਡੇ ਭਰਾ। ਜਾਓ ਯਾਰ, ਤੁਹਾਡਾ ਕੀ ਮਤਲਬ? ਤੁਸੀਂ ਗੁੰਡਾਗਰਦੀ ਕਰਦੇ ਹੋ? ਓ ਯਾਰ, ਕੱਲ ਨੂੰ।
ਭਾਜੀ ਆ ਯਾਰ, ਸ਼ਾਂਤ ਹੋ ਜਾਓ। ਠੀਕ ਹੈ।
ਚਲੋ, ਚਲੋ ਭਾਜੀ, ਆ ਜਾਓ। ਚਲੋ ਪਿੱਛੇ ਹੋ ਜਾਓ।
ਸਹੀ ਗੱਲ ਹੈ। ਬੱਸ ਦੇ ਵਿੱਚ ਤਾਂ ਕੋਈ ਜਾਣਗੇ। ਸਾਰੇ ਚੱਲੇ।
ਸਾਰੇ ਚੱਲੇ ਤੇ ਇਹਨਾਂ ਦੋਨਾਂ ਨੂੰ ਰਹਿਣ ਦਿਓ। ਇਹ ਦੋਨਾਂ ਨੂੰ ਅੰਦਰ ਹੀ ਰਹਿਣ ਦਿਓ, ਅੰਦਰ।
ਕੋਈ ਗੱਲ ਨਹੀਂ, ਅਸੀਂ ਅੰਦਰ ਖੜੇ ਆਂ।
ਨਹੀਂ, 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 ਸਾਰੇ ਜਾਓ
ਤੁਸੀਂ ਜਾਓ, ਮੈਂ ਖੜਾ ਇੱਥੇ, ਕੋਈ ਗੱਲ ਨਹੀਂ।
ਬੱਸ ਵਾਲਿਆਂ ਤੋਂ ਜੀ। ਹਾਂਜੀ, ਹਾਂਜੀ, ਆਪਾਂ ਬਿਲਕੁਲ ਅੰਦਰ ਵੜੋਗੇ ਜੀ।
ਸਰ, ਗੱਲ ਸੁਣੋ ਇੱਕ ਮਿੰਟ, ਮੈਂ ਪੁੱਛਣਾ ਚਾਹੁੰਦਾ ਵੀ ਇਹ ਆਪਣੀ ਮਰਜ਼ੀ ਨਾਲ ਕਿੱਦਾਂ ਲਿਜਾ ਸਕਦੇ?
ਦੇਖੋ, ਗੱਲ ਤਾਂ ਉਹੀ ਹੈ ਜੀ।
ਹਾਂਜੀ ਭਾਜੀ।
ਉਹਨਾਂ ਕੋ ਬੱਸ ਲੈ ਕੇ।
ਮੈਂ ਤੁਹਾਨੂੰ ਕੀ ਪੁੱਛ ਰਿਹਾ? ਮੈਂ ਕੀ ਕਹਿਣਾ? ਬੱਸ ਆਂਦੀ ਵੀ ਆ ਪਿੱਛੇ।
ਹਾਂਜੀ, ਇਹ ਸਾਰੇ।
ਮੈਂ ਕਿਹਾ ਸਰ, ਗੱਲ ਸੁਣੋ ਇੱਕ ਮਿੰਟ। ਸਰ, ਤੁਸੀਂ ਆਪਣੀ ਇਹ ਕਿੱਦਾਂ ਲਿਜਾ ਸਕਦੇ ਹੋ ਜੀ? ਜਦ ਸਰਕਾਰ ਬੱਸੇ ਜਾਣਾ ਵੀ ਤੁਸੀਂ ਕਿੱਦਾਂ ਲੱਦ ਕੇ ਲਿਜਾ ਰਹੇ?
ਉਹ ਇੱਥੇ ਮਾਹੌਲ ਹੁੰਦਾ ਜੀ ਖਰਾਬ।
ਹੈ, ਮਾਹੌਲ ਖਰਾਬ ਹੁੰਦਾ ਭਾਜੀ, ਤੁਸੀਂ ਪੁਲਿਸ ਪ੍ਰਸ਼ਾਸਨ ਬੁਲਾਓ ਹੋਰ।
ਕੋਈ ਨਹੀਂ ਜੀ, ਪੁਲਿਸ ਪ੍ਰਸ਼ਾਸਨ।
ਹਾਂਜੀ, ਬੁਲਾਓ।
ਕਹਿਣ ਦਿਆ ਆ ਵੀ ਮਤਲਬ ਸਾਨੂੰ ਇਹ ਧਮਕਾ ਰਿਹਾ, ਬਦਮਾਸ਼ੀਆਂ ਕਰ ਰਿਹਾ। ਈਵਨ ਜਿਹੜਾ ਕੈਂਡੀਡੇਟ ਆ ਕਾਂਗਰਸ ਦਾ, ਉਹਨੇ ਸਾਨੂੰ ਕੁਝ ਗਲਤ ਨਹੀਂ ਕਿਹਾ, ਪਰ ਜਿਹੜੇ ਆ, ਉਹਨੇ ਬਹੁਤ ਗਲਤ ਬੋਲਿਆ।
ਜਿਹੜੇ ਨਾਲ ਦੇ ਠੀਕ ਹੈ ਭਾਜੀ, ਧੰਨਵਾਦ। ਹਾਂ, ਬੋਲੋ।
ਭਾਜੀ, ਜਾਓ।
ਹਾਂਜੀ ਭਾਜੀ।
ਦੇਖੋ ਜੀ, ਅਸੀਂ ਕੈਂਡੀਡੇਟ ਕਾਂਗਰਸ ਵੱਲੋਂ ਖੜੇ ਆ, ਇੱਧਰ ਵੀਰਾ ਸਾਡਾ ਖੜਾ ਆ ਆਮ ਆਦਮੀ ਪਾਰਟੀ ਵੱਲੋਂ।
ਠੀਕ ਹੈ ਜੀ।
ਠੀਕ ਹੈ ਜੀ, ਕੋਈ ਨਿੱਕੀ ਜਿਹੀ ਗੱਲ ਤੇ ਪਿੱਛੇ ਤਕਰਾਰ ਹੋ ਗਿਆ, ਉਹ ਹੱਲ ਹੋ ਗਿਆ ਸਾਡਾ।
ਠੀਕ ਹੈ ਜੀ।
ਠੀਕ ਆ, ਪੁਲਿਸ ਆਈ ਆ, ਕੋਈ ਗੱਲ ਨਹੀਂ, ਸਿਕਿਉਰਿਟੀ ਵਾਸਤੇ ਆਈ ਆ ਸਾਡੀ।
ਹਾਂ, ਹਾਂ।
ਠੀਕ ਆ ਜੀ, ਉਹਨਾਂ ਨੇ ਜਿਹੜੇ ਹੈਗੇ ਆ ਪਿੱਛਿਓਂ ਜਿਹੜੀ ਬੱਸ ਆਉਣੀ ਸੀਗੀ ਉਹਨਾਂ ਦੀ, ਇੱਥੋਂ ਬਾਕਸ ਲੈਣ, ਠੀਕ ਆ ਜੀ, ਉਹ ਫਿਲਹਾਲ ਨਹੀਂ ਪਹੁੰਚੀ ਇੱਥੇ।
ਉਹ ਆਂਦੀ ਵੀ
ਤੇ ਪੁਲਿਸ ਨੇ ਆਪਣੀ ਗੱਡੀ 'ਚ ਬਾਕਸ ਰੱਖੇ ਸੀਗੇ, ਉਹ ਜਾਣ ਲੱਗੇ, ਅਸੀਂ ਡੱਕਤਾ ਆ। ਤੇ ਸਾਡੇ ਕੈਂਡੀਡੇਟ ਜਿਹੜੇ ਹੈਗੇ ਆ, ਉਹਨਾਂ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਡੱਕਿਆ ਵੀ ਨਹੀਂ, ਬੱਸ ਵਿੱਚ ਹੀ ਡੱਬੇ ਜਾਣਗੇ।
ਠੀਕ ਹੈ ਜੀ।